ਆ ਜਾਓ, ਦੋ ਮਿੰਟ ਬੈਠੋ, ਦੋ ਮਿੰਟ ਬੈਠੋ, ਮੈਂ ਤੁਹਾਨੂੰ ਦੱਸਾਂ।
ਪਹਿਲਾਂ ਸਾਨੂੰ ਜਵਾਬ ਦਿਓ ਇਹ ਗੱਲ ਦਾ ਭਈ ਐਮਐਲਏ ਸਾਹਿਬ ਇੱਥੇ ਆਏ ਆ, ਇਹ ਦੋ ਸਾਲ ਕਿੱਥੇ ਸੀ?
ਦੋ ਮਿੰਟ ਬੈਠੋ। ਔਰ ਸਭ ਤੋਂ ਦੇਖੋ ਜੀ, ਸਭ ਤੋਂ
ਦੋ ਸਾਲ ਸਾਡੇ ਪਿੰਡ ਨਹੀਂ ਆਏ, ਆ ਹੁਣ ਆਇਆ। ਤੁਸੀਂ ਤੁਸੀਂ ਤਾਂ ਕਾਂਗਰਸ ਦੇ ਐਮਐਲਏ ਹੋ, ਤੁਸੀਂ ਤਾਂ ਹੁਣ ਆਏ ਕੱਲ ਪਰਸੋਂ।
ਦੇਖੋ ਜੀ, ਸਭ ਤੋਂ ਖੁਸ਼ੀ ਦੀ ਗੱਲ ਇਹ ਹੈ,
ਤੂੰ ਤਾਂ ਪਾਰਟੀ ਦਾ ਬੰਦਾ ਐਵੇਂ ਰੌਲੀ ਪਾਉਂਦੇ ਜਾ,
ਹਾਂ, ਕੌਣ ਕੌਣ ਆਮ ਪਾਰਟੀ ਦਾ ਬੰਦਾ?
ਸਭ ਤੋਂ
ਐਵੇਂ ਕਿਸੇ ਦੇ ਘਰ ਗਏ
ਕਿਉਂ
ਨਹੀਂ ਨਹੀਂ ਭਾਜੀ, ਪਾਣ ਦਿਓ, ਆਣ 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 ਦਿਓ, ਅੰਗਰੇਜ਼ੀ ਆਣ ਦਿਓ,
ਇਹ ਕਿਉਂ ਘਰ ਚੱਲ ਜਾਵਾਂ ਮੈਂ? ਕਿਉਂ ਘਰ ਚੱਲ ਜਾਈਏ?
ਨਹੀਂ, ਤੁਸੀਂ ਉਹ ਕਿਸੇ ਦੇ ਘਰ ਆਏ ਹੋ, ਬਾਹਰ ਆਓ।
ਕਿਉਂ ਕਿਉਂ ਕਿਸੇ ਦੇ ਘਰ ਆਇਆ?
ਅੰਗਰੇਜ਼ੀ ਆਣ ਦਿਓ, ਆਣ ਦਿਓ,
ਸਾਡਾ ਘਰ ਆਏ ਵੀ
ਆਣ ਦਿਓ,
ਉਦੋਂ ਵਾਲੇ
ਆਣ ਦਿਓ, ਆਣ ਦਿਓ,
ਐਮਐਲਏ ਤੇ ਜੇ ਹੁਣ ਆਇਆ ਇੱਕ ਦਿਨ ਝੂਠ ਕਿਉਂ ਬੋਲਦਾ ਸਿਆਣਾ ਤੁਹਾਡੇ?
ਕਾਕਾ ਦੋ ਸਾਲ ਨਹੀਂ ਆਇਆ, ਦੋ ਸਾਲ, ਦੋ ਸਾਲ ਨਹੀਂ ਆਇਆ ਗਾ ਇੱਥੇ,
ਉਹ ਆਣ ਦਿਓ ਭਾਜੀ, ਆਣ ਦਿਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਦੋ ਸਾਲ ਨਹੀਂ ਆਇਆ।
ਸਿੰਘ ਸਾਹਿਬ ਅੱਗੇ ਆ ਜਾਓ,
ਆਹ ਹੋ ਗਿਆ ਅਮਲੀ ਦਾ ਵਿੱਚ ਦੀ ਪੰਜ ਚੁੱਕ ਕੇ ਗਏ ਸੀ।
ਸਿੰਘ ਸਾਹਿਬ, ਸਿੰਘ ਸਾਹਿਬ ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ, ਆ ਜਾਓ, ਆ ਜਾਓ, ਉਹ ਤੁਸੀਂ ਅੱਗੇ ਆ ਜਾਓ, ਆ ਜਾਓ,
ਅਸੀਂ ਤੁਹਾਨੂੰ ਜਿਤਾ ਕੇ ਭੇਜਿਆ ਇੱਥੋਂ, ਅਸੀਂ ਜਿਤਾ ਕੇ ਭੇਜਿਆ।
ਆਓ ਆਓ
ਹੁਣ ਤੁਸੀਂ ਹੁਣ ਤੁਸੀਂ ਉਧਰੋਂ ਛੱਡ ਕੇ ਇੱਧਰ ਆ ਗਏ। ਵਿਰੋਧ ਕਰਨ ਦਾ ਅਸੀਂ ਕਰਨਾ ਕਰਨਾ।
ਆ ਜਾਓ, ਦੋ ਮਿੰਟ ਬੈਠੋ, ਦੋ ਮਿੰਟ ਬੈਠੋ, ਮੈਂ ਤੁਹਾਨੂੰ ਦੱਸਾਂ।
ਪਹਿਲਾਂ ਸਾਨੂੰ ਜਵਾਬ ਦਿਓ ਇਹ ਗੱਲ ਦਾ ਭਈ ਐਮਐਲਏ ਸਾਹਿਬ ਇੱਥੇ ਆਏ ਆ, ਇਹ ਦੋ ਸਾਲ ਕਿੱਥੇ ਸੀ?
ਦੋ ਮਿੰਟ ਬੈਠੋ। ਔਰ ਸਭ ਤੋਂ ਦੇਖੋ ਜੀ, ਸਭ ਤੋਂ
ਦੋ ਸਾਲ ਸਾਡੇ ਪਿੰਡ ਨਹੀਂ ਆਏ, ਆ ਹੁਣ ਆਇਆ। ਤੁਸੀਂ ਤੁਸੀਂ ਤਾਂ ਕਾਂਗਰਸ ਦੇ ਐਮਐਲਏ ਹੋ, ਤੁਸੀਂ ਤਾਂ ਹੁਣ ਆਏ ਕੱਲ ਪਰਸੋਂ।
ਦੇਖੋ ਜੀ, ਸਭ ਤੋਂ ਖੁਸ਼ੀ ਦੀ ਗੱਲ ਇਹ ਹੈ,
ਤੂੰ ਤਾਂ ਪਾਰਟੀ ਦਾ ਬੰਦਾ ਐਵੇਂ ਰੌਲੀ ਪਾਉਂਦੇ ਜਾ,
ਹਾਂ, ਕੌਣ ਕੌਣ ਆਮ ਪਾਰਟੀ ਦਾ ਬੰਦਾ?
ਸਭ ਤੋਂ
ਐਵੇਂ ਕਿਸੇ ਦੇ ਘਰ ਗਏ
ਕਿਉਂ
ਨਹੀਂ ਨਹੀਂ ਭਾਜੀ, ਪਾਣ ਦਿਓ, ਆਣ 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 ਦਿਓ, ਅੰਗਰੇਜ਼ੀ ਆਣ ਦਿਓ,
ਇਹ ਕਿਉਂ ਘਰ ਚੱਲ ਜਾਵਾਂ ਮੈਂ? ਕਿਉਂ ਘਰ ਚੱਲ
ਨਹੀਂ, ਤੁਸੀਂ ਉਹ ਕਿਸੇ ਦੇ ਘਰ ਆਏ ਹੋ, ਬਾਹਰ ਆਓ।
ਕਿਉਂ ਕਿਉਂ ਕਿਸੇ ਦੇ ਘਰ ਆਇਆ?
ਅੰਗਰੇਜ਼ੀ ਆਣ ਦਿਓ, ਆਣ ਦਿਓ,
ਸਾਡਾ ਘਰ ਆਏ ਵੀ
ਆਣ ਦਿਓ,
ਉਦੋਂ ਵਾਲੇ
ਆਣ ਦਿਓ, ਆਣ ਦਿਓ,
ਐਮਐਲਏ ਤੇ ਜੇ ਹੁਣ ਆਇਆ ਇੱਕ ਦਿਨ ਝੂਠ ਕਿਉਂ ਬੋਲਦਾ ਸਿਆਣਾ ਤੁਹਾਡੇ?
ਕਾਕਾ ਦੋ ਸਾਲ ਨਹੀਂ ਆਇਆ, ਦੋ ਸਾਲ, ਦੋ ਸਾਲ ਨਹੀਂ ਆਇਆ ਗਾ ਇੱਥੇ,
ਉਹ ਆਣ ਦਿਓ ਭਾਜੀ, ਆਣ ਦਿਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਦੋ ਸਾਲ ਨਹੀਂ ਆਇਆ।
ਸਿੰਘ ਸਾਹਿਬ ਅੱਗੇ ਆ ਜਾਓ,
ਆਹ ਹੋ ਗਿਆ ਅਮਲੀ ਦਾ ਵਿੱਚ ਦੀ ਪੰਜ ਚੁੱਕ ਕੇ ਗਏ ਸੀ।
ਸਿੰਘ ਸਾਹਿਬ, ਸਿੰਘ ਸਾਹਿਬ ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ, ਆ ਜਾਓ, ਆ ਜਾਓ, ਉਹ ਤੁਸੀਂ ਅੱਗੇ ਆ ਜਾਓ, ਆ ਜਾਓ,
ਅਸੀਂ ਤੁਹਾਨੂੰ ਜਿਤਾ ਕੇ ਭੇਜਿਆ ਇੱਥੋਂ, ਅਸੀਂ ਜਿਤਾ ਕੇ ਭੇਜਿਆ।
ਆਓ ਆਓ ਆਓ।
ਹੁਣ ਤੁਸੀਂ ਹੁਣ ਤੁਸੀਂ ਉਧਰੋਂ ਛੱਡ ਕੇ ਇੱਧਰ ਆ ਗਏ।
ਵਿਰੋਧ ਕਰਨ ਦਾ ਅਸੀਂ ਕਰਨਾ ਕਰਨਾ।
ਆ ਜਾਓ, ਦੋ ਮਿੰਟ ਬੈਠੋ, ਦੋ ਮਿੰਟ ਬੈਠੋ, ਮੈਂ ਤੁਹਾਨੂੰ ਸ-
ਪਹਿਲਾਂ ਸਾਨੂੰ ਜਵਾਬ ਦਿਓ ਇਹ ਗੱਲ ਦਾ ਭਈ ਐਮਐਲਏ ਸਾਹਿਬ ਇੱਥੇ ਆਏ ਆ, ਇਹ ਦੋ ਸਾਲ ਕਿੱਥੇ ਸੀ?
ਦੋ ਮਿੰਟ ਬੈਠੋ। ਔਰ ਸਭ ਤੋਂ ਦੇਖੋ ਜੀ, ਸਭ ਤੋਂ
ਦੋ ਸਾਲ ਸਾਡੇ ਪਿੰਡ 'ਚ ਨਹੀਂ ਆਏ, ਆ ਹੁਣ ਆਇਆ। ਤੁਸੀਂ ਤੁਸੀਂ ਤਾਂ ਕਾਂਗਰਸ ਦੇ ਐਮਐਲਏ ਹੋ, ਤੁਸੀਂ ਤਾਂ ਹੁਣ ਆਏ ਕੱਲ ਪਰਸੋਂ।
ਦੇਖੋ ਜੀ, ਸਭ ਤੋਂ ਖੁਸ਼ੀ ਦੀ ਗੱਲ ਇਹ ਹੈ,
ਤੂੰ ਤੇ ਪਾਰਟੀ ਦਾ ਬੰਦਾ, ਐਵੇਂ ਰੌਲੀ ਪਾਉਂਦੇ ਜਾ।
ਹਾਂ, ਕੌਣ ਕੌਣ ਆਮ ਪਾਰਟੀ ਦਾ ਬੰਦਾ?
ਸਭ ਤੋਂ
ਐਵੇਂ ਕਿਸੇ ਦੇ ਘਰ ਗਏ ਆ?
ਕਿਉਂ ਇਹ
ਨਹੀਂ ਨਹੀਂ ਭਾਜੀ, ਪਾਣ ਦਿਓ, ਆਣ ਦਿਓ, ਆਣ ਦਿਓ, ਆਣ ਦਿਓ,
ਜਾ ਆਪਣੇ ਘਰ ਚੱਲ ਜਾ।
ਕਿਉਂ ਘਰ ਚੱਲ ਜਾਵਾਂ ਮੈਂ?
ਆਣ ਦਿਓ, ਆਣ ਦਿਓ, ਆਣ ਦਿਓ, ਆਣ ਦਿਓ, ਗੱਲ ਕਰਨ ਵਾਸਤੇ ਆਏ ਆ।
ਕਿਉਂ ਘਰ ਚੱਲ ਜਾਈਏ?
ਅੰਗਰੇਜ਼ੀ ਆਣ ਦਿਓ,
ਨਹੀਂ, ਤੁਸੀਂ ਉਹ ਕਿਸੇ ਦੇ ਘਰ ਆਏ ਹੋ, ਬਾਹਰ ਆਓ, ਉਹਨਾਂ ਨਾਲ ਗੱਲ ਕਰ।
ਕਿਉਂ ਕਿਉਂ ਕਿਸੇ ਦੇ ਘਰ ਆਇਆ?
ਅੰਗਰੇਜ਼ੀ ਆਣ ਦਿਓ, ਆਣ ਦਿਓ,
ਸਾਡਾ ਘਰ ਆਏ ਵੀ
ਆਣ ਦਿਓ,
ਉਦੋਂ ਵਾਲੇ
ਆਣ ਦਿਓ, ਆਣ ਦਿਓ,
ਐਮਐਲਏ ਤੇ ਹੁਣ ਆਇਆ, ਇੱਕ ਦਿਨ ਝੂਠ ਕਿਉਂ ਬੋਲਦਾ ਸਿਆਣਾ ਤੁਹਾਡੇ।
ਕਿਉਂ ਦੋ ਸਾਲ ਨਹੀਂ ਆਇਆ, ਦੋ ਸਾਲ, ਦੋ ਸਾਲ ਨਹੀਂ ਆਇਆ ਗਾ ਇੱਥੇ,
ਉਹ ਆਣ ਦਿਓ ਭਾਜੀ, ਆਣ ਦਿਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਦੋ ਸਾਲ ਨਹੀਂ ਆਇਆ।
ਸਿੰਘ ਸਾਹਿਬ ਅੱਗੇ ਆ ਜਾਓ।
ਆਹ ਹੋ ਗਿਆ ਅਮਲੀ ਦਾ ਵਿੱਚ ਦੀ ਪੰਜ ਚੁੱਕ ਕੇ
ਸਿੰਘ ਸਾਹਿਬ, ਸਿੰਘ ਸਾਹਿਬ ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ, ਆ ਜਾਓ, ਆ ਜਾਓ। ਉਹ ਤੁਸੀਂ ਅੱਗੇ ਆ ਜਾਓ, ਆ ਜਾਓ,
ਅਸੀਂ ਤੁਹਾਨੂੰ ਜਿਤਾ ਕੇ ਭੇਜਿਆ ਇੱਥੋਂ, ਅਸੀਂ ਜਿਤਾ ਕੇ ਭੇਜਿਆ।
ਆਓ ਆਓ ਆਓ।
ਹੁਣ ਤੁਸੀਂ ਹੁਣ ਤੁਸੀਂ ਉਧਰੋਂ ਛੱਡ ਕੇ ਇੱਧਰ ਆ ਗਏ। ਵਿਰੋਧ ਕਰਨ ਦਾ ਅਸੀਂ ਕਰਨਾ ਕਰਨਾ।